ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ।
ਅੱਛਾ, ਇਹ ਰਾਜਾ ਹੈ ਇੱਥੇ ਦਾ।
ਆਹ ਜਿੰਨੇ ਨਕਸ਼ਾ ਬਣਿਆ ਨਾ ਸਾਰੇ, ਆਹ ਜਿੰਨੇ ਵੀ ਨੇ ਸਭ ਇਹਨੇ ਬਣਾਏ ਗਰੀਬਾਂ ਵਾਸਤੇ।
ਅੱਛਾ, ਇਹ ਇਹਨਾਂ ਨੇ ਬਣਾਏ ਗਰੀਬਾਂ ਵਾਸਤੇ, ਵੇਖ ਲਓ।
ਗਰੀਬਾਂ ਦੇ ਵਿਲੇਜ ਵਿੱਚ।
ਹਾਂ, ਕਿੰਨੇ ਸੋਹਣੇ ਤੇ ਹੈਗੇ ਆ ਤੇ।
ਬੰਦੇ ਕਈ।
ਹਾਂ, ਵੀ ਜਿਹੜੇ ਨਹੀਂ ਦੇ ਸਕਦੇ ਉਹਨਾਂ ਦੀ ਵੀ ਹੈਲਪ ਕਰਦੇ ਨੇ ਸਰਕਾਰ ਜਿਹੜੀ ਹੈ ਬਹੁਤ ਜ਼ਿਆਦਾ ਮਤਲਬ।
ਇੱਥੇ ਨਹੀਂ ਗਾ, ਬਹੁਤ ਜਗ੍ਹਾ ਤਾਂ 100 100 200 200 ਵੀ ਲਾਵੇ ਕਿੰਨੇ ਨੇ, ਪਤਾ ਹੀ ਨਹੀਂ ਕਿੰਨੇ ਕੁ ਨੇ।
ਕਿੰਨੇ ਤੇ ਹੈਗੇ ਆ।
ਅਜੇ ਵੀ ਅੱਗੇ ਤੱਕ ਨੇ।
ਇਹ ਵੀ ਲੱਗਦੇ ਥੋੜੀ ਕਿੰਨੇ ਸੋਹਣੇ ਤੇ ਬਣਾਏ ਆ, ਏਦਾਂ ਥੋੜੀ।
ਬੋਟ ਜਾਣ ਡਈ ਆ ਉਹ ਵਿੱਚ ਸ਼ਿਪ ਛੋਟਾ ਜਿਹਾ।
ਦਿਨੇ ਹੋਵੇ ਨਾ, ਦਿਨੇ ਫਿਰ ਵਧੀਆ ਲੱਗਦਾ ਸੋਹਣਾ ਐ ਲਾਈਟਾਂ ਹੀ ਦੇਖਦੀਆਂ, ਆਹ ਲਾਈਟਾਂ ਕਿੰਨਾ ਦੇਖਦੀਆਂ।
ਹਾਂ।
ਆਹ ਉਹਦੇ ਥੱਲੇ ਉਹਦੇ ਫੁੱਲ ਨਾ, ਉਹ ਲਾਈਟਾਂ ਡਬਲ ਦਿਸਣ ਡਈਆਂ।
ਹਾਂ, ਇਹ ਸਾਰਾ ਸਮੁੰਦਰ ਹੀ ਆ।
ਹੁਣ ਝੱਟ ਕੈਦ ਕਰ ਲੈਂਦੇ ਜੇ ਕੋਈ ਹੋਰ ਗੱਲਬਾਤ ਹੋਏ। ਉਹ ਵੇਲਾ।
ਹਾਂ ਹਾਂ ਹਾਂ।
ਇੱਧਰ ਏਅਰਪੋਰਟ ਆ ਨਾ।
ਹਾਂ।
5-5 ਮਿੰਟ ਬਾਅਦ ਤੁਰਿਆ ਰਹਿੰਦਾ ਕੋਈ। ਜਦੋਂ ਸਾਨੂੰ ਕਰੋਨਾ ਹੋਇਆ ਸੀ ਨਾ, ਇੱਧਰ ਬਾਹਰ ਤਾਂ ਲਾਈਟਾਂ ਦੇ ਅਗਲੇ ਪਾਸੇ ਬਿਲਡਿੰਗਾਂ ਬਣੀਆਂ, ਸਾਨੂੰ ਉੱਥੇ ਰੱਖਿਆ।
ਹਾਂ।
ਆਹ ਸਾਡਾ ਕੈਮਰਾ ਲੱਗਾ ਰਾਹ 'ਚ। ਉੱਧਰ ਰੱਖਿਆ ਸਾਨੂੰ, ਇੱਧਰ ਬਿਲਡਿੰਗਾਂ ਬਣੀਆਂ, ਰੈਂਟ ਤੇ ਉੱਦਾਂ ਫ੍ਰੀ ਦਿੱਤੀਆਂ ਸੀ ਕਿਸੇ ਨੇ।
ਇਹ ਮਾਰਕੀਟ ਆ ਨਾ ਇੱਥੇ ਵੀ।
ਕਈ ਮਾਰਕੀਟਾਂ ਬਹੁਤ ਮੱਛੀਆਂ ਫੜਦੇ ਨੇ ਸਾਰੇ।
ਇੱਧਰ ਚੱਲਦੇ ਆ ਜਿੱਥੇ ਲਾਈਟਾਂ ਲੱਗੀਆਂ।
ਮੱਛੀ ਫੜਨ ਵੀ ਜਾਵਾਂਗੇ ਇੱਕ ਦਿਨ।
ਵਾ ਜੇ ਕਿਤੇ ਮੁਨਾਫਾ ਤਾਂ ਦਿਖਾਵਾਂਗੇ ਮੱਛੀ।
ਆਹ ਵੇਖੋ, ਸ਼ਿੱਪਾਂ ਹੀ ਆ।
ਸੁਖਜਾਤ, ਮੱਛੀ ਪਤਾ ਕਿਹਦੀ ਹੈ? ਤੁਹਾਡੇ ਥੋੜਾ।
ਐਡੀ ਐਡੀ ਵੱਡੀਆਂ ਮੱਛੀਆਂ ਹੈ।
ਲੱਗੇ ਠੰਡੇ।
ਇਹ ਮਾਰਕੀਟ ਪੂਰੀ ਮੱਛੀਆਂ ਹੀ ਮੱਛੀਆਂ ਨੇ ਉੱਥੇ।
ਹਾਂ।
ਇੱਕ ਵਾਰੀ ਸਾਨੂੰ ਖਾਣਗੇ, ਮੈਨੂੰ ਤਾਂ ਮੁਸ਼ਕ ਹੀ ਨਹੀਂ ਆ, ਮੈਂ ਤਾਂ ਚੱਲੀ ਬਾਹਰ, ਤੁਸੀਂ ਜਾਓ।
ਆ ਫਿਰ ਮੁਸ਼ਕ ਤੇ ਹੁੰਦੀ ਹੈ ਜਿੱਥੇ ਫਿਸ਼ਾਂ ਹੁੰਦੀਆਂ ਵਾ, ਫਿਰ ਉਹ ਜਗ੍ਹਾ ਹੀ ਪਰ ਹੈ ਹੀ ਜ਼ਿਆਦਾ ਸਮੁੰਦਰ ਆ ਹਨਾ।
ਹੈ ਹੀ ਸਮੁੰਦਰ ਹੈ ਨਾ।
ਹਾਂ, ਚਾਰ ਚੁਫੇਰੇ ਤੇ
ਚਾਰ ਸਮੁੰਦਰ ਹੀ ਆਇਆ ਤੇ ਹੋਰ ਦੂਜਾ ਤਾਂ ਕੋਈ ਹੈ ਹੀ ਨਹੀਂ।
ਉਦਾਂ ਮੈਨੂੰ ਲੱਗਦਾ 67% ਸਮੁੰਦਰ ਹੈ, ਆਪਣੇ ਪਾਣੀ ਹੈ ਤੇ ਬਾਕੀ ਧਰਤੀ ਹੈ, ਸਿਰਫ ਧਰਤੀ 33।
ਪਾਣੀ ਜ਼ਿਆਦਾ ਵਾ।
ਹਾਂ, 32 33% ਹੀ ਉਸੇ।
ਬਿਲਡਿੰਗਾਂ ਇਸ ਕਰਕੇ ਖਰਾਬ ਹੁੰਦੀਆਂ ਨਾ, ਲੂਣ ਵਾਲਾ ਪਾਣੀ ਹੈ।
ਆਪਾਂ ਡਰੈਗਨ ਸਿਟੀ ਚ ਆਏ ਹੋਏ ਆ ਤੇ ਅੰਦਰ ਜਾਂਦੇ ਆ, ਫਿਰ ਅੰਦਰ ਤੁਹਾਨੂੰ ਦਿਖਾਣੇ ਆ। ਇਹ ਪਾਰਕਿੰਗ ਆ ਸਾਰੀ ਡਰੈਗਨ ਸਿਟੀ। ਅੰਦਰ ਚੱਲਦੇ ਆ। ਅੰਦਰ ਠੰਡਾ ਠੰਡਾ ਵਾ। ਆ ਦੇਖੋ। ਦੇਖੋ।
ਮਾਰਕੀਟ ਸਾਰੀ ਆਓ ਆਓ।
ਸਾਰਾ ਸਮਾਨ। ਹਾਂ। ਹਾਂ, ਨਹੀਂ, ਬੈਠਦੇ ਆ ਥੋੜ੍ਹੀ ਦੇਰ ਇੱਥੇ, ਵੇਟ ਕਰਦੇ ਪਏ ਆ। ਹਜੇ ਨਾ ਮੇਰੇ ਭਤੀਜੇ ਆਂਦੇ ਪਏ ਆ, ਉਹਨਾਂ ਦੀ ਵੇਟ ਕਰਦੇ ਪਏ ਆ। ਆਪਾਂ ਪਹਿਲਾਂ ਆ ਗਏ ਸੀ ਦੂਸਰੀ ਗੱਡੀ ਦੇ ਵਿੱਚ। ਹਾਂ, ਆਹ ਵੇਖੋ ਕਿੰਨਾ ਸੋਹਣਾ ਵਾ ਖੁੱਲ੍ਹਾ ਰਾ। ਹਾਂ ਹਾਂ, ਇਲੈਕਟ੍ਰੋਨਿਕ ਦਾ ਜਿੱਦਾਂ ਸਮਾਨ ਆ। ਆਹ ਦੇਖੋ ਕਿੰਨਾ ਸੋਹਣਾ ਵਾ। ਪਾਣੀ ਦੀ ਆਵਾਜ਼ ਹੀ ਬਹੁਤ ਸੋਹਣੀ ਆਂਦੀ ਹੈ ਨਾ। ਵਾਚ, ਮੈਂ ਵੀ ਵਾਚ ਲਵਾਂਗੀ, ਵਾਚ ਲੈ ਕੇ ਜਾਵਾਂਗੀ। ਆਹ ਦੇਖੋ ਵਾਚਾਂ ਹੀ ਆ। ਮੈਂ ਵੀ ਸਿਲੈਕਟ ਕਰਾਂਗੀ ਵਾਚ, ਦੇਖਦੀ ਆ ਮੈਂ ਵੀ। ਸਾਰੀ ਮਾਰਕੀਟ ਹੀ ਆ ਇਹ, ਜਿੱਥੋਂ ਤੱਕ ਵੀ ਦਿਖਦਾ ਨਾ। ਪਰਫਿਊਮ ਆ, ਪਰਫਿਊਮ ਸਾਰੇ। ਜਿੱਦਾਂ ਮਸਾਲੇ ਆ, ਜ਼ਿਆਦਾ ਮਸਾਲਿਆਂ ਦੀਆਂ ਸ਼ਾਪਾਂ ਨੇ, ਹਰ ਇੱਕ ਤਰ੍ਹਾਂ ਦੀ ਹੈ। ਹੈਂ? ਹਾਂ, ਉਹਦੇ ਕਾਫੀ ਹੈ ਨਾ। ਪਰਸਾਂ ਦੀ ਵੀ ਹੈ। ਸਾਰੇ ਪਰਸ ਨੇ, ਦੇਖਦੇ ਆ। ਆ ਲੈ, ਛੋਟੇ ਛੋਟੇ ਪਰਸ। ਹਾਨਵਿਕਾ ਕੋਲ ਵੀ ਇਹੋ ਜਿਹੇ ਹੋ ਗਏ ਆ ਨਿਆਣਿਆਂ ਦੇ ਕੋਲ ਨਾ, ਸਾਡੇ ਕੋਲ ਇੱਥੇ ਸ਼ਹਿਰੀਨ ਕੋਲ ਵੀ ਇਹੋ ਜਿਹੇ ਪਰਸ ਹੈਗੇ ਆ। ਇੱਥੋਂ ਗਿਫਟ ਲੈ ਲਿਆ ਆਪਾਂ। ਬਬਲੂ, ਆਹ ਦੇਖ।
ਇਹ ਬੋਲਦੇ ਵੀ।
ਇਹ ਵੀ ਆ।
ਜੋ ਬੋਲਣਾ ਬੋਲ।
ਹੈਲੋ।
ਹੈਲੋ। ਹੈਲੋ।
ਤੇ ਚੱਲਦੇ ਸੀਗੇ।
ਆ ਵੀ ਬਹੁਤ ਸੋਹਣੀ ਆ। ਆਪਾਂ ਇੱਥੋਂ ਗਿਫਟ ਲੈ ਲਿਆ ਵੈਸੇ, ਤੇ ਹੁਣ ਆਪਾਂ ਬਾਅਦ ਵਿੱਚ ਦਿਖਾਵਾਂਗੇ ਤੁਹਾਨੂੰ। ਹੈਂ, ਗਿਫਟ ਲੈ ਚੁੱਕੇ ਆਂ ਆਪਾਂ ਵੈਸੇ, ਸਿਲੈਕਟ ਕਰ ਲਿਆ ਆਪਾਂ। ਆਹ ਦੇਖੋ ਡੋਲ ਕਿੰਨੀਆਂ ਸੋਹਣੀਆਂ ਸੋਹਣੀਆਂ ਨੇ, ਛੋਟੀਆਂ ਛੋਟੀਆਂ ਜਿਹੀਆਂ ਡੋਲਾਂ ਵੀ ਸੋਹਣੀਆਂ ਨੇ। ਫੋਨ ਦਾ ਕਵਰ ਲੈ ਲਿਆ, ਦਿਖਾਇਓ ਫੋਨ ਦਾ ਕਵਰ, ਦਿਖਾਇਓ। ਫੋਨ ਦਾ ਕਵਰ ਲਿਆ ਇੱਕ। ਹਾਂ, ਚਲੋ ਵਧੀਆ ਵਾ, ਸੋਹਣਾ ਵਾ।
ਆਪਾਂ ਜੋ ਲੈਣਾ ਸੀ ਥੋੜਾ ਬਹੁਤਾ ਲਿਆ ਵਾ। ਤੇ ਮਾਰਕੀਟ ਬਹੁਤ ਵਧੀਆ ਵਾ, ਜਿੱਦਾਂ ਬਹੁਤ ਵੱਡੀ ਮਾਰਕੀਟ ਆ, ਇਹ ਵੀ ਨਹੀਂ ਆ ਵੀ ਛੋਟੀ ਜਿਹੀ ਮਾਰਕੀਟ ਆ, ਬਹੁਤ ਵੱਡੀ ਆ। ਹਾਂਜੀ। ਓ ਵਾਓ, ਮੇਰੀਆਂ ਫੇਵਰਟ ਚੀਜ਼ਾਂ, ਫਲਾਵਰ ਕਿੰਨੇ ਸੋਹਣੇ ਲੱਗਦੇ ਪਏ ਆ। Wow, very nice. ਮੇਰੀ ਫੇਵਰਟ ਜਗ੍ਹਾ।
ਫੇਵਰੇਟ ਬੜੀਆਂ ਹੁੰਦੀਆਂ।
ਹਾਂ, ਉਹੀ ਤੇ ਕਿਹਾ। ਵਾਓ।
ਇਹਨਾਂ ਕਿੱਡੇ ਕਿੱਡੇ ਵੱਡੇ ਗਿਫਟ।
ਹਾਂ, ਕਿੰਨੇ ਸੋਹਣੇ ਸੋਹਣੇ ਆ।
ਉਹ ਵੇਖ ਲੈ, ਜੋ ਕੋਈ ਚੀਜ਼ ਤੁਸੀਂ ਲੈਣੀ ਤੇ ਮੁੜ ਕੇ ਦੁਬਾਰਾ ਇਹਨਾਂ ਗਲੀਆਂ 'ਚ ਨਹੀਂ ਆਇਆ ਜਾਣਾ।
ਹਾਂ।
ਜੋ ਲੈਣਾ ਇਹਨਾਂ ਦੁਬਾਰਾ ਨਹੀਂ ਇਹਨਾਂ।
ਇੱਧਰ ਡਰੈਸਾਂ ਵੀ ਹੈਗੀਆਂ।
ਕਿਦਾਂ ਨਹੀਂ ਲੈਣੀ?
ਨਹੀਂ, ਵੈਸੇ ਕਹਿੰਦੀ।
ਬੜੀ ਵਧੀਆ ਬੱਚਿਆਂ ਵਾਸਤੇ
ਹੇਅਰ ਬੈਂਡ, ਹੇਅਰ ਬੈਂਡ ਦੇਖ ਲੈਂਦੇ ਆ।
ਨਹੀਂ, ਇਹ ਤਾਂ ਲੇਡੀਜ਼ ਨੇ।
ਨਹੀਂ, ਵੱਡਿਆਂ ਦੀ, ਵੱਡਿਆਂ ਦੀ।
ਇਹ ਤਾਂ ਲੇਡੀਜ਼।
ਬਹੁਤ ਸੋਹਣੇ ਆ। ਕਿੰਨੇ ਦਾ? ਇਹ ਰਜ਼ਾਈਆਂ ਰਜ਼ੂਈਆਂ ਨੇ, ਪਿੱਲੋ ਨੇ, ਰਜ਼ਾਈਆਂ ਨੇ, ਪਰ ਇਹਨਾਂ ਦੇ ਤੇ ਕੰਮ ਆਉਂਦੀਆਂ ਨੇ। ਇੱਥੇ ਗਰਮੀ ਹੁੰਦੀ ਆ, ਸਰਦੀ ਇੰਨੀ ਜ਼ਿਆਦਾ ਨਹੀਂ ਨਾ ਪੈਂਦੀ ਹੈਗੀ, ਤਾਂ ਕਰਕੇ। ਵੇਖੋ ਗੱਡੀ, ਇਹ ਗੱਡੀ ਕਾਹਦੇ ਵਾਸਤੇ ਖੜੀ ਆ? ਹੈਂ, ਨਵਾਂ ਮਾਡਲ। ਦੇਖੋ, ਡਰੈਸ ਕਿੰਨੀ ਸੋਹਣੀ ਲੱਗਦੀ ਪਈ ਨਾ। ਲੈ ਲਿਆ ਆਪਾਂ ਜੋ ਵੀ ਲੈਣਾ ਸੀਗਾ ਬੱਚਿਆਂ ਲਈ। ਵੱਡੀਆਂ ਵੱਡੀਆਂ ਗੱਡੀਆਂ ਬੱਚਿਆਂ ਦੀਆਂ ਨੇ।
10 ਰੁਪਏ।
ਹੈਂ, ਥੋੜਾ ਥੋੜਾ ਹੀ ਦਿਖਾਇਆ ਮੈਂ ਵੀ ਮਾਰਕੀਟ ਬੱਚਿਆਂ ਦੇ ਵੀ, ਕਿਉਂਕਿ ਆਪਾਂ ਲੈਣਾ ਤੇ ਹੈ ਨਹੀਂ ਇਹ ਚੀਜ਼ਾਂ ਜਿਹੜੀਆਂ ਵਾ, ਤੁਹਾਨੂੰ ਦਿਖਾ ਰਹੀ ਆ ਕਿ ਇਹ ਸਾਰੀ ਇੱਦਾਂ ਹੀ ਆ ਬੱਚਿਆਂ ਦੇ ਵੀ, ਇੱਧਰ ਆ ਵੱਡਿਆਂ ਦੇ ਵੀ ਆ।
ਮੈਂ ਚੱਪਲ ਲਾਉਂਦਾ ਲੱਭੀ ਨਹੀਂ ਜਿਹੜੀ ਮੈਂ ਜਿਹੜੇ ਪੈਰ ਮੇਰੇ ਸੋਹਣੇ ਆ।
ਉਹ ਤੇ ਫਿਰ ਸੈਂਡਲ ਟਾਈਪ ਹੋਣੇ ਚਾਹੀਦੇ ਆ ਪ੍ਰਿਆ ਬਾਬਾ, ਸੈਂਡਲ ਹੋਣੇ ਚਾਹੀਦੇ ਆ।
ਸੈਂਡਲ ਟਾਈਪ ਉੱਤੋਂ ਬੰਦ ਕਰ ਲੈ।
ਹਾਂ, ਜਿਹੜੇ ਬੰਦ ਹੋ ਜਾਣ।
ਫੇਰ ਲਾ ਦੇ।
ਪਜਾਮਾ ਹੀ ਦੇਖਿਆ ਤੇ ਵੈਸੇ ਤੇ ਸੋਹਣਾ ਸੀਗਾ, ਪਰ ਮਹਿੰਗਾ ਬਹੁਤ ਜ਼ਿਆਦਾ। ਮਹਿੰਗਾਈ ਇੱਕ ਕਾਟਨ ਦਾ ਸੀ ਨਾ, ਕਾਟਨ ਵੀ ਵਧੀਆ ਸੀਗੀ ਤਾਂ ਤੇ, ਪਰ ਮਹਿੰਗਾ ਬਹੁਤ ਜ਼ਿਆਦਾ। ਜਿਹੜੀ ਚੀਜ਼ ਵਧੀਆ ਵਾ ਵਾਕਈ ਉਹ ਮਹਿੰਗੀ ਵੀ। ਆਪਾਂ ਜਿਹੜੀ ਜਿਹੜੀ ਚੀਜ਼ ਲੈਣੀ ਆ ਲਈਏ ਆਪਾਂ, ਕਿਉਂਕਿ ਫਿਰ ਵੀ ਅੱਗੇ ਲਵਾਂਗੇ, ਹੌਲੀ ਹੌਲੀ ਜਿਹੜੀ ਚੀਜ਼ ਵਧੀਆ ਲੱਗਦੀ ਉਹ ਆਪਾਂ ਲੈ ਲੈਂਦੇ ਆ। ਬਹੁਤ ਵਧੀਆ ਡਰੈਸਾਂ ਬਹੁਤ ਵਧੀਆ। ਜਦੋਂ ਮਾਰਕੀਟ ਵਿੱਚ ਆਉਂਦੇ ਨਾ, ਮਨ ਖੁਸ਼ ਹੋ ਜਾਂਦਾ ਵਾ। ਸਪੋਰਟਸ ਦੀਆਂ ਜ਼ਿਆਦਾ, ਮਤਲਬ ਕਿ ਸਪੋਰਟਸ ਦਾ ਵੀ ਬਹੁਤ ਆ। ਮੈਂ ਵੀ ਸ਼ਾਪਿੰਗ ਕਰ ਲਈ ਆਪਣੇ ਵਾਸਤੇ। ਜੋ ਪਸੰਦ ਹੋਵੇ ਨਾ, ਉਹ ਲੈ ਲੈਣੀ ਚਾਹੀਦੀ ਹੈ ਚੀਜ਼, ਤੇ ਮੈਨੂੰ ਜੋ ਪਸੰਦ ਆਇਆ ਮੈਂ ਉਹ ਲੈ ਲਈ ਆਪਣੀ ਡਰੈਸ, ਕਿਉਂਕਿ ਇੱਥੇ ਕਾਟਨ ਜਿਹੜੀ ਨਾ ਬਹੁਤ ਵਧੀਆ ਵਾ, ਮੈਨੂੰ ਉਹ ਬਹੁਤ ਵਧੀਆ ਲੱਗੀ ਹੈ। ਜਿੱਦਾਂ ਕੱਪੜਾ ਬਹੁਤ ਵਧੀਆ ਲੱਗਿਆ ਕਾਟਨ ਦੇ ਵਿੱਚ, ਜਿੱਦਾਂ ਖਾਦੀ ਖਾਦੀ ਜਿਹਦਾ ਕੱਪੜਾ ਉਹ ਵੀ ਵਧੀਆ ਵਾ, ਤੇ ਜੋ ਮੈਨੂੰ ਵਧੀਆ ਲੱਗਿਆ ਮੈਂ ਆਪਣੇ ਲਈ ਲੈ ਲਿਆ। ਸਾਰੇ ਸਾਡੀ ਵੇਟ ਕਰਦੇ ਪਏ ਆਪਾਂ ਸ਼ਾਪਿੰਗ, ਭੂਆ ਭਤੀਜਾ ਹੀ ਸ਼ਾਪਿੰਗ ਕਰਦੇ ਪਏ ਸੀਗੇ।
ਇਹ ਨਾ ਆਵਾਜ਼ ਬੰਦ ਹੋ ਗਈ ਸੀਗੀ ਤੇ ਇੱਥੇ ਸਾਰਾ ਮੈਂ ਦਿਖਾਉਂਦੀ ਪਈ ਸੀਗੀ ਤੁਹਾਨੂੰ। ਇੱਥੇ ਲਾਈਟਾਂ ਹੀਗਾ, ਜਿੱਦਾਂ ਲਾਈਟਾਂ ਨੇ ਸਾਰੀਆਂ, ਤੇ ਕਿੰਨੀਆਂ ਸ਼ੋਪਾਂ ਸੀ ਜਿੰਨੀਆਂ ਵੀ ਸੀ ਨਾ ਦੋਨਾਂ ਸਾਈਡਾਂ ਤੇ, ਤੇ ਇੱਥੇ ਲਾਈਟਾਂ ਹੀ ਲਾਈਟਾਂ ਸੀ ਦੋਨਾਂ ਸਾਈਡਾਂ ਤੇ, ਰੰਗ ਬਰੰਗੀਆਂ ਲਾਈਟਾਂ ਸੀ, ਜਿੱਦਾਂ ਡਿਜ਼ਾਈਨਰ ਲਾਈਟਾਂ ਸੀਗੀਆਂ, ਤੇ ਲਾਈਟਾਂ ਜਿਹੜੀਆਂ ਸ਼ੋਪਾਂ ਸੀ ਨਾ ਜਗਮਗ ਜਗਮਗ ਕਰਦੀਆਂ ਪਈਆਂ ਸੀਗੀਆਂ, ਤੇ ਬਹੁਤ ਵਧੀਆ ਲੱਗਦਾ ਪਿਆ ਸੀ। ਲਾਈਟਾਂ ਦੋਨੋਂ ਸਾਈਡਾਂ ਤੇ ਸੀਗੀਆਂ, ਜਿੰਨੀਆਂ ਵੀ ਸ਼ੋਪਾਂ ਸੀ ਨਾ ਅੱਗੇ, ਇਹ ਸਾਰੀਆਂ ਲਾਈਟਾਂ ਸੀਗੀਆਂ ਅਲੱਗ ਤਰ੍ਹਾਂ ਦੀਆਂ। ਆਹ ਦੇਖੋ, ਇਹ ਵੀ ਅਲੱਗ ਤਰ੍ਹਾਂ ਦੀਆਂ, ਜਿੱਦਾਂ ਕਲਰਫੁੱਲ ਲਾਈਟਾਂ ਹੁੰਦੀਆਂ ਨੇ ਨਾ, ਉਹ ਸੀਗੀਆਂ। ਦੇਖੋ ਮੋਲ ਜਿਹੜੇ ਆ, ਮੋਲ ਛੋਟੇ ਮੋਟੇ ਮੋਲ ਨਹੀਂ ਹੁੰਦੇ, ਇਹ ਤੇ ਬਹੁਤ ਮੋਲ ਹੁੰਦੇ ਨੇ ਵੱਡੇ, ਤੇ ਇਹ ਸਾਰਾ ਇੱਕ ਟਾਈਮ ਦੇ ਵਿੱਚ ਆਪਾਂ ਨਹੀਂ ਸਾਰਾ ਕੁਝ ਦੇਖ ਸਕਦੇ, ਇਸ ਕਰਕੇ ਜਿੰਨਾ ਕੁ ਸਾਡੇ ਕੋਲ ਦੇਖਿਆ ਗਿਆ ਤੇ ਆਪਾਂ ਉਨਾ ਕੁ ਦੇਖਿਆ ਸੀ। ਆਪਾਂ ਨੂੰ ਤੇ ਵਧੀਆ ਲੱਗਦਾ ਵਾ ਸ਼ੋਪਿੰਗ ਵਗੈਰਾ, ਜਿੱਦਾਂ ਮੋਲ ਦੇ ਵਿੱਚ ਘੁੰਮਣਾ ਫਿਰਨਾ, ਤੇ ਕਾਫੀ ਟਾਈਮ ਸਾਨੂੰ ਤੇ ਵਧੀਆ ਲੱਗਦਾ, ਪਰ ਜੈਂਟਸ ਨੂੰ ਥੋੜ੍ਹਾ ਜਿਹਾ ਹੁੰਦਾ ਨਾ ਔਖਾ ਲੱਗਦਾ ਵਾ ਘੁੰਮਣਾ ਫਿਰਨਾ ਤੇ ਮੋਲਾਂ ਦੇ ਵਿੱਚ, ਇਸ ਕਰਕੇ ਫਿਰ ਸਾਡੇ ਕੋਲ ਟਾਈਮ।
ਆਹ ਵਾਲੀਆਂ ਬਹੁਤ ਵਧੀਆ ਲੱਗਦੀਆਂ ਨੇ, ਜਿਹੜੀਆਂ ਹੈਗੀਆਂ ਨੇ ਨਾ ਟੌਫੀਆਂ ਨੇ। ਇਹ ਅੱਗੇ ਵੀ ਆਪਾਂ ਨੂੰ ਬਾਹਰੋਂ, ਮੈਂ ਇਹ ਵਾਲੀਆਂ ਲੈ ਕੇ ਜਾਵਾਂਗੀ, ਉਹ ਵਾਲੀਆਂ ਜਿਹੜੀਆਂ ਪਿੱਛੇ ਵਾਲੀਆਂ ਨੇ ਨਾ, ਉਹ ਵਾਲੀਆਂ।
ਤੁਹਾਨੂੰ ਡਰੈਗਨ ਸਿਟੀ ਦੀ ਸੈਰ ਕਰਵਾਈ ਆ, ਤੁਹਾਨੂੰ ਇਹ ਕਿਸ ਤਰ੍ਹਾਂ ਦੀ ਲੱਗੀ ਹੈ ਜ਼ਰੂਰ ਦੱਸਿਓ ਵੀ। ਤੇ ਇਸ ਤਰ੍ਹਾਂ ਹੀ ਹੋਰ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਮੈਂ ਜਿੱਥੇ ਵੀ ਜਾਵਾਂਗੀ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੀ। ਦਿਖਾ ਦਿੰਨੀ ਹਾਂ ਇਸ ਤਰ੍ਹਾਂ। ਇਹ ਗੇਟ ਆ ਇਹਦਾ ਐਂਟਰੀ, ਇਹ ਪਾਰਕਿੰਗ ਆ। ਇੱਧਰ ਸਮੁੰਦਰ ਆ, ਸਮੁੰਦਰ ਦਿਖਾਨੀ ਆ ਤੁਹਾਨੂੰ। ਵੈਸੇ ਰਾਤ ਦਾ ਟਾਈਮ ਆ, ਪਰ ਮੈਂ ਦਿਖਾ ਦਿੰਦੀ ਆ ਤੁਹਾਨੂੰ। ਇਹ ਸਾਰਾ ਸਮੁੰਦਰ ਹੀ ਆ, ਦੇਖੋ ਐਂਡ ਤੱਕ ਬਹੁਤ। ਹੁਣ ਤੇ ਹਨੇਰਾ ਹੋਇਆ ਹੋਇਆ ਨਾ। ਇਹ ਰੋਡ ਆ ਵਿੱਚ ਤੇ ਪਾਰਕਿੰਗ ਆ ਤੇ ਡਰੈਗਨ ਸਿਟੀ ਜਿਹੜੀ ਆ, ਇਹਦੇ ਸਾਹਮਣੇ ਡਰੈਗਨ ਸਿਟੀ ਆ।
ਹੁਣ ਅਸੀਂ ਦੇਖ ਲਿਆ, ਡਰੈਗਨ ਸਿਟੀ ਦੇਖ ਲਈ ਸੀਗੀ ਤੇ ਹੁਣ ਆਪਾਂ ਜਾਂਦੇ ਪਏ ਆ ਘਰ ਨੂੰ। ਤੇ ਫਿਰ ਜਦੋਂ ਘਰ ਨੂੰ ਜਾਂਦੇ ਆ, ਫਿਰ ਆਪਾਂ ਬਾਹਰੋਂ ਹੀ ਖਾਣਾ ਖਾ ਲਵਾਂਗੇ। ਬਾਹਰੋਂ ਖਾਣਾ ਖਾ ਕੇ ਤੇ ਫਿਰ ਚਲੇ ਜਾਵਾਂਗੇ ਘਰ ਨੂੰ। ਤੇ ਤੁਹਾਨੂੰ ਉਮੀਦ ਆ ਕਿ ਵਧੀਆ ਲੱਗੀ ਹੋਵੇਗੀ ਇਹ ਵੀਡੀਓ।
ਬਹਿਰੀਨੀ ਹਲਵਾ ਏ ਤੇ ਖਾ ਕੇ ਟੇਸਟ ਕਰਦੇ ਆ ਆਪਾਂ। ਇੱਥੇ ਦਾ ਫੇਵਰਟ ਆ।
ਕਮਾਨ ਪਾਣੀ ਕੱਢਣਾ।
ਥੋੜਾ ਜਿਹਾ ਹਾਰਡ ਵਾ ਨਾ, ਹਾਰਡ ਵਾ ਨਾ ਥੋੜਾ।
ਹਾਰਡ ਨਹੀਂ ਆ।
ਨਹੀਂ ਨਹੀਂ ਨਹੀਂ, ਲੇਸ ਜਿੱਦਾਂ ਜੈਲੀ, ਜੈਲੀ ਹੈ ਨਾ, ਜੈਲੀ।
ਕਰ ਦੇਣਾ।
ਅੱਛਾ, ਉਹ ਵੇਖੋ।
ਮੈਂ ਸੋਚਣਾ ਦੂਜਾ ਹਲਵਾ ਲੱਗੇ ਬਣਾਉਣ।
ਇਹ ਇੱਥੇ ਦਾ ਫੇਮਸ ਆ। ਤੇ ਨਾਲ ਖੀਰ ਵੀ ਬਣਾਈ ਆ, ਖੀਰ ਵੀ ਖਾਵਾਂਗੇ। ਜਿੰਨੇ ਖੀਰ ਖਾਣੀ ਉਹ ਖੀਰ ਖਾ ਲੇ। ਤੇ ਹਲਵਾ ਤੇ ਸਪੈਸ਼ਲ ਆ ਨੇ, ਖਾ ਕੇ ਦੇਖਦੀ ਆ। ਮੈਂ ਤਾਂ ਇਦਾਂ ਹੀ ਖਾ ਕੇ ਦੇਖਦੀ ਆ ਕਿੱਦਾਂ ਦਾ ਟੇਸਟ ਹੈ ਇਹਦਾ।
ਅੱਛਾ, ਸਾਥ ਦੇ ਦਿੱਤਾ, ਵੇਖ ਲਾ। ਇਹਦੇ ਕਰਦ ਹੁੰਦੀ ਕੱਟਣ ਨਾਲ ਤੇ।
ਦੇਸੀ।
ਬਹੁਤ ਜ਼ਿਆਦਾ ਸੌਫਟ ਆ। ਬਾਈ ਬੰਦ ਕਰੀ 2 ਮਿੰਟ। ਬਹੁਤ ਸਵਾਦ ਆ, ਖਾ ਕੇ ਦੇਖੋ ਤੁਸੀਂ, ਖਾ ਕੇ ਦੇਖੋ, ਦੱਸੋ ਵੀ ਕਿੱਦਾਂ ਦਾ। ਚਿਪਕਦਾ ਨਹੀਂ ਹੈ ਵੈਸੇ ਹੱਥਾਂ ਦੇ ਨਾਲ, ਹਨਾ?
ਇਦਾਂ ਨਹੀਂ ਚਿਪਕਣਾ ਨਹੀਂ, ਮੁੜ ਕੇ ਸਾਫ਼ ਹੋ ਜਾਂਦਾ।
ਬਹੁਤ ਜ਼ਿਆਦਾ ਸਵਾਦ ਆ।
ਖਾ ਕੇ ਆਪਾਂ ਦੇਖਿਆ, ਬਹੁਤ ਟੇਸਟੀ ਸੀਗਾ ਇਹ। ਤੇ ਤੁਹਾਨੂੰ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਦੂਸਰੀ ਵੀਡੀਓ ਦੇ ਵਿੱਚ। ਓਕੇ ਜੀ, ਬਾਏ ਬਾਏ।